ਮੈਂ ਅੱਕ ਗਿਆ ਦੁਨੀਆ ਦੇ ਤਾਨਿਆਂ ਤੋਂ। ਪੈਲੀ ਵੀ ਹੱਥੋਂ ਜਾਂਦੀ ਰਹੀ ਆ ਤੇ ਲੋਕੀ ਘਰ ਫੇਰੇ ਮਾਰੀ ਜਾਂਦੇ ਪੈਸੇ ਲੈਣ ਵਾਲੇ। ਹੁਣ ਇੱਕੋ ਇੱਕ ਹੱਲ ਵਾ।
ਹੁਣ ਨਾ ਹੱਲ ਇੱਕੋ ਹੀ ਆ ਵੀ ਆਪਣੇ ਆਪ ਨੂੰ ਖਤਮ ਕਰਨਾ। ਇਹੋ ਕਿਤੇ ਰੁਪਿੰਦਰ ਹੁਣਾਂ ਨੇ ਹਿਸਾਬ ਨਾਲ ਖਰਚੇ ਕੀਤੇ ਹੁੰਦੇ ਤੇ ਸਾਡੇ ਸਿਰ ਕਰਜ਼ਾ ਨਾ ਹੀ ਚੜਦਾ। ਲੋਕੀ ਨਾ ਦਰਾਂ ਜਾਣ ਕੇ ਖਲੋਤੇ ਰਹਿੰਦੇ ਆ, ਕਿਸੇ ਦਾ 50,000 ਦੇਣਾ, ਕਿਸੇ ਦਾ 20,000 ਦੇਣਾ। ਹੁਣ ਨਾ ਇਹਦਾ ਇੱਕੋ ਇੱਕ ਹੱਲ ਵਾ, ਮੌਤ।
ਪਤਾ ਨਹੀਂ ਇੱਕ ਸਵੇਰ ਦੇ ਕਿੱਧਰ ਨੂੰ ਚਲ ਗਏ ਆ, ਨਾ ਲੱਭਣ ਹੀ ਦਏ ਆ।
ਨਾ ਇਹਨਾਂ ਨੇ ਕੋਈ ਸਬਜ਼ੀ ਬਣਾਈ ਆ ਤੇ ਭਾਂਡੇ ਵੀ ਉਦਾਂ ਹੀ ਖਿਲਰੇ ਆ, ਨਾ ਕੋਈ ਚੀਜ਼ ਬਣਾਈ ਆ। ਦੱਸ ਮੈਂ ਕੀ ਖਾਣਾ? ਦੋ ਜਾਣੀਆਂ ਇੱਕੋ ਜਿਹੀਆਂ ਤੇ ਭਾਂਡੇ ਵੇਖ ਖਲਾਰਾ। ਇਹਨਾਂ ਦਾ ਹਾਲ ਵੇਖ, ਇੱਕ ਦੂਜੀ ਨਾਲ ਬਸ ਜਿੱਦ ਹੀ ਕਰਦੀਆਂ ਈ ਵੀ ਉਹਨੇ ਆਹ ਕਰ ਲਿਆ ਵਾ ਤੇ ਉਹਨੇ ਆਹ ਖਾ ਲਿਆ ਵਾ, ਬਸ ਆਹੋ ਕੁਛ ਹੀ ਇਹਨਾਂ ਕੋ ਦੋਵਾਂ ਕੋ। ਤੇ ਰੋਟੀ ਪਾਣੀ ਕੋਈ ਨਹੀਂ ਬਣਾਇਆ ਤੇ ਭਾਂਡੇ ਵੇਖ ਥਾਂ ਥਾਂ ਤੇ ਮੱਖੀਆਂ ਭਿਣਕਣ ਡਈਆਂ। ਜੇ ਮੈਂ ਇਹਨਾਂ ਨੂੰ ਕਵਾਂ, ਇੱਕ ਜਣੀ ਨੂੰ ਵੀ ਕਿਹਾ ਤੇ ਉਹਨੇ ਵੀ ਗੁੱਸਾ ਕਰਨਾ, ਜੇ ਤੇ ਦੂਜੀ ਨੂੰ ਕਿਹਾ ਉਹਨੇ ਮੂੰਹ ਬਣਾ ਲੈਣਾ ਵਾ। ਤੇ ਦੱਸ ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹਨਾਂ ਦੀ। ਇੱਦਾਂ ਕਰਨੀ ਆ, ਪੁੱਛਣੀ ਆ ਇਹਨਾਂ ਨੂੰ ਵੀ ਕਿਹਦੀ ਵਾਰੀ ਆ ਰੋਟੀ ਬਣਾਉਣ ਦੀ, ਚੱਲ ਬਣਾਏ ਤੇ ਸਹੀ। ਪਤਾ ਨਹੀਂ ਹੁਣ ਪਿੰਦਰ ਦੀ ਵਾਰੀ ਆ ਰੋਟੀ ਬਣਾਉਣ ਦੀ ਕਿ ਚਾਹੇ ਸੰਦੀਪ ਦੀ ਵਾਰੀ ਆ। ਇੱਦਾਂ ਕਰਨੀ, ਸੰਦੀਪ ਨੂੰ ਪੁੱਛਣੀ। ਸੰਦੀਪ, ਇਹ ਸੰਦੀਪ, ਸੰਦੀਪ, ਮੈਂ ਤੈਨੂੰ ਕਦੋਂ ਦੀ ਬੁਲਾਉਣ ਡਈ ਆ, ਤੂੰ ਆਵਾਜ਼ ਹੀ ਨਹੀਂ ਦਿੰਦੀ।
ਮੰਮੀ, ਮੈਨੂੰ ਆਵਾਜ਼ ਨਹੀਂ ਸੁਣੀ, ਬਹਿ ਜਾਓ।
ਤੇ ਰੋਟੀ ਨਹੀਂ ਬਣਾਈ ਤੁਸੀਂ, ਖਾਣੀ ਨਹੀਂ ਰੋਟੀ?
ਮੰਮੀ, ਮੈਂ ਤੇ ਆਪ ਸਵੇਰ ਦੀ ਰੋਟੀ ਢੀਕਣ ਡਈ ਆ। ਨਾਲੇ ਨਾ ਰੁਪਿੰਦਰ ਦੀ ਵਾਰੀ ਆ ਅੱਜ ਰੋਟੀ ਬਣਾਉਣ ਦੀ, ਉਹਨੂੰ ਜਾ ਕੇ ਕਹੋ, ਮੈਨੂੰ ਕੀ ਕਹਿਣ ਡੇ ਆ? ਮੇਰਾ ਕੰਮ ਹੀ ਸਫਾਈ ਦਾ, ਉਹ ਮੈਂ ਕਰ ਦਿੱਤੀ ਆ ਸਫਾਈ। ਜੇ ਮੈਂ ਘੜੀ ਬਹਿ ਹੀ ਗਈ ਆ, ਤੁਸੀਂ ਫੇਰ ਆਵਾਜ਼ਾਂ ਮਾਰਨ ਲੱਗ ਪਏ ਮੈਨੂੰ।
ਪੁੱਤ ਮੇਰੀ ਗੱਲ ਸੁਣ, ਰੋਟੀ ਤੇ ਖਾਣੀ ਕਿ ਨਹੀਂ ਬੁਰਕੀ? ਉਹ ਤੇ ਬਣਾਉਂਦੀ ਆ, ਮੈਨੂੰ ਹੁਣ ਕੀ ਪਤਾ ਵੀ ਉਹਦੀ ਵਾਰੀ ਆ ਕਿ ਤੇਰੀ ਵਾਰੀ ਆ।
ਇਹ ਤੇ ਮੰਮੀ ਹੁਣ ਉਹਨੂੰ ਚਾਹੀਦਾ ਵਾ ਕਿ ਮੇਰੀ ਵਾਰੀ ਆ, ਮੈਂ ਟਾਈਮ ਨਾਲ ਕੰਮ ਕਰ ਲਾਂ। ਜਦੋਂ ਮੇਰੀ ਵਾਰੀ ਹੁੰਦੀ ਆ ਨਾ, ਤੇ ਮੈਂ ਉੱਠ ਕੇ ਟਾਈਮ ਨਾਲ ਹੀ ਕਰਦੀ ਆ।
ਤੇ ਪੁੱਤ ਹੁਣ ਮੈਨੂੰ ਭੁੱਖ ਤੇ ਲੱਗੀ ਆ, ਥੋੜਾ ਬਹੁਤਾ ਕੁਛ ਤੇ ਦੋ ਮੈਨੂੰ ਖਾਣ ਨੂੰ।
ਰੁਪਿੰਦਰ ਨੂੰ ਜਾ ਕੇ ਕਹਿ ਦੋ, ਆਪੇ ਬਣਾ ਦਿੰਦੀ ਤੁਹਾਨੂੰ ਰੋਟੀ।
ਚੱਲ ਠੀਕ ਆ, ਕਹਿ ਦਿੰਨੀ।
ਮਾਤਾ ਨੂੰ ਨਾ ਚੰਗਾ ਭਲਾ ਪਤਾ ਵਾ ਕਿ ਅੱਜ ਰੁਪਿੰਦਰ ਦੀ ਵਾਰੀ ਆ ਤੇ ਮੇਰੇ ਵੱਲ ਭੱਜੇ ਆਉਂਦੇ ਆ। ਉਹਨੂੰ ਜਾ ਕੇ ਕਹਿਣ ਹਾਂ ਕਿ ਰੋਟੀ ਬਣਾਵੇ। ਜਿਹੜਾ ਵੀ ਕੰਮ ਹੁੰਦਾ, ਸੰਦੀਪ ਤੇਰੀ ਵਾਰੀ ਆ, ਮੈਂ ਕਿਉਂ ਕੰਮ ਕਰਾਂ? ਕੋਈ ਗੱਲ ਨਹੀਂ, ਉੱਠਣਾ ਮੈਂ ਵੀ ਨਹੀਂ ਆ।
ਦੱਸ ਮੈਨੂੰ ਕੀ ਪਤਾ ਹੁਣ ਉਹਦੀ ਵਾਰੀ ਆ ਕਿ ਇਹਦੀ ਵਾਰੀ ਆ। ਤੇ ਰੋਟੀ ਤੇ ਬੁਰਕੀ ਪਕਾਓ, ਮੈਂ ਤੇ ਕੁਛ ਖਾਵਾਂ। ਦੱਸ ਇਹਨਾਂ ਦਾ ਕੀ ਬੰਦਾ ਕਰੇ।
ਇਦਾਂ ਕਰਦੀ ਆ, ਇਹਨਾਂ ਨੂੰ ਕਹਿੰਨੀ ਆ ਕਿ ਮੈਨੂੰ ਸ਼ਹਿਰੋਂ ਕੁਝ ਮੰਗਵਾ ਦਿਓ ਖਾਣ ਨੂੰ, ਆਪੇ ਭੁੱਖੇ ਰਹਿਣਗੇ। ਮੈਂ ਤਾਂ ਨਹੀਂ ਉੱਠਣਾ ਹੁਣ।
ਉਹ ਨਹੀਂ ਨਹੀਂ ਮੰਮੀ ਜੀ, ਮੈਂ ਨਹੀਂ ਰੋਟੀ ਬਣਾਈ ਹੈਗੀ ਅੱਜ। ਜਦੋਂ ਇਹਨੇ ਮੇਰਾ ਕਮਰਾ ਹੀ ਨਹੀਂ ਚੰਗੀ ਤਰ੍ਹਾਂ ਸਾਫ਼ ਕੀਤਾ ਹੈਗਾ ਤੇ ਮੈਂ ਫਿਰ ਰੋਟੀ ਕਿਉਂ ਬਣਾਵਾਂ? ਮੈਂ ਆਪਣੀਆਂ ਦੋ ਲਾਹ ਕੇ ਨਾ ਤੇ ਖਾ ਲਈਆਂ ਆ। ਮੰਮੀ ਜੀ, ਮੈਂ ਠੇਕਾ ਥੋੜਾ ਚੁੱਕਿਆ ਇਹਨਾਂ ਸਾਰਿਆਂ ਦਾ ਕਿ ਰੋਟੀਆਂ ਪਕਾ ਪਕਾ ਦੇਈ ਜਾਵਾਂ ਇਹਨਾਂ ਸਾਰਿਆਂ ਨੂੰ। ਉਹ ਨਾ ਨਾ, ਮੇਰੇ ਕੋਲ ਨਹੀਂ ਸਾਰਾ ਕੰਮ ਹੁੰਦਾ ਹੈਗਾ। ਜਦੋਂ ਉਹ ਫਿਰ ਮੇਰੇ ਨਾਲ ਜਿੱਦਬਾਜ਼ੀਆਂ ਕਰਦੀ ਹੈ ਨਾ, ਮੈਂ ਤਾਂ ਕਰਦੀ ਆ। ਉਹੀ ਨਾ। ਉਹ ਠੀਕ ਆ ਮੰਮੀ ਜੀ, ਮੈਂ ਨਾ ਬਾਅਦ ਵਿੱਚ ਕਰੂੰਗੀ, ਕੰਮ ਕਰ ਲਾਂ ਥੋੜਾ ਜਿਹਾ। ਚਲੋ ਠੀਕ।
ਪਿੰਦਰ ਪੁੱਤ, ਅੱਜ ਰੋਟੀ ਦੀ ਤੇਰੀ ਵਾਰੀ।
ਮੰਮੀ ਜੀ, ਰੋਟੀ ਤੇ ਪਕਾਉਣੀ ਸੀ, ਪਰ ਇਹ ਵਾ ਉਹਨੇ ਚੱਜ ਨਾਲ ਸਫਾਈ ਕਿਉਂ ਨਹੀਂ ਕੀਤੀ ਹੈਗੀ? ਸਾਰਾ ਖਲਾਰਾ ਉਦਾਂ ਹੀ ਪਿਆ ਵਾ ਅੰਦਰ, ਆਪਣਾ ਐ ਲਿਸ਼ਕਾ ਕੇ ਰੱਖਦੀ ਆ। ਇਹ ਕੰਮ ਭਲਾ ਕਿੱਧਰ ਦਾ ਹੋਇਆ?
ਤੇ ਪੁੱਤ ਹੁਣ ਉਹ ਤੇ ਤੁਹਾਨੂੰ ਹੀ ਪਤਾ ਹੋਏ ਕੰਮ ਦਾ, ਤੇ ਪਰ ਇਹ ਵੀ ਰੋਟੀ ਤੇ ਪਕਾਉਣੀ ਸੀ ਨਾ, ਹੁਣ ਮੈਂ ਕਿੱਥੇ ਜਾਵਾਂ? ਤੁਸੀਂ
ਮੰਮੀ ਜੀ, ਮੈਂ ਨਾ ਤਾਂ ਨਹੀਂ ਰੋਟੀ ਪਕਾਈ ਹੈਗੀ, ਜਦੋਂ ਉਹ ਨਹੀਂ ਕੰਮ ਸਵਾਦ ਦੇ ਕਰਦੀ ਨਾ ਤੇ ਫਿਰ ਮੈਨੂੰ ਖਿੱਚ ਚੜਦੀ ਆ।
ਰਸੋਈ 'ਚ ਤੇ ਭਾਂਡੇ ਆਉਂ ਮੂਧੇ ਮਾਰੇ ਆ, ਕੋਈ ਆਖੇਗਾ ਕੀ ਆਣ ਕੇ ਬਾਹਰੋਂ? ਹੈਂ, ਕੋਈ ਆ ਗਿਆ ਤੇ ਕੀ ਕਹੂਗਾ?
ਤੇ ਮੈਨੂੰ ਕੱਲੀ ਨੂੰ ਕਹਿਣਾ ਵਾ, ਉਹ ਵੀ ਤੇ ਓਨੀ ਆ ਘਰ ਦੇ ਵਿੱਚ, ਮੈਂ ਕੱਲੀ ਥੋੜਾ ਆ। ਜਦੋਂ ਉਹ ਜਿੱਦਬਾਜ਼ੀਆਂ ਕਰਦੀ ਆ ਤੇ ਫਿਰ ਮੈਂ ਦੱਸੋ ਕੀ ਕਰਾਂ?
ਏਦਾਂ ਏਦਾਂ ਨਹੀਂ ਜਿੱਦਬਾਜ਼ੀਆਂ ਕਰੀਦੀਆਂ ਹੋਈਦੀਆਂ। ਚੱਲ ਉਹਨੇ ਨਹੀਂ ਝਾੜੂ ਮਾਰਿਆ, ਤੂੰ ਆਪੇ ਮਾਰ ਲੈਂਦੀ ਮੁੜ ਕੇ ਰੋਟੀ ਪਾਣੀ ਪਕਾ ਕੇ।
ਮੈਂ ਰੋਟੀ ਪਾਣੀ ਦਾ ਕੰਮ ਵੀ ਕਰਾਂ, ਮੈਂ ਝਾੜੂ ਪੋਚੇ ਦਾ ਵੀ ਕਰਾਂ, ਤੇ ਮੈਨੂੰ ਸਿਆਣੀ ਕੌਣ ਕਵੇ ਘਰ ਦੇ ਵਿੱਚ?
ਪੁੱਤ ਮੇਰੀ ਗੱਲ ਸੁਣ, ਇੱਕ ਬੰਦੇ ਨੂੰ ਢਲਣਾ ਚਾਹੀਦਾ ਵਾ। ਚੱਲ ਜੇ ਉਹ ਵੱਡੀ ਆ ਨਾ ਤੇ ਤੂੰ ਛੋਟੀ ਆ, ਤੂੰ ਢਲ ਜਾਇਆ ਕਰ। ਏਦਾਂ ਨਹੀਂ ਕਰੀਦਾ ਹੋਈਦਾ ਮੇਰਾ ਪੁੱਤ, ਮਨ ਜੀ ਦੀ ਹੋਈਦੀ ਆ ਗੱਲ ਸਿਆਣੇ ਦੀ।
ਨਾ ਮੰਮੀ, ਇਹ ਗੱਲ ਨਹੀਂ ਹੋਣੀ ਹੈਗੀ। ਉਹ ਤੇ ਇਹ ਸਮਝਦੀ ਆ ਵੀ ਜੇ ਮੈਂ ਵੱਡੀ ਆ ਨਾ ਤੇ ਨਿੱਕੀ ਨੂੰ ਥੱਲੇ ਲਾ ਕੇ ਰੱਖਾਂ, ਤੇ ਉਹ ਕੰਮ ਨਹੀਂ ਇਹਦੇ ਚੱਲਣੇ ਹੈਗੇ, ਠੀਕ ਵਾ ਨਾ?
ਪੁੱਤ ਆਹ ਵਧੀਆ ਦੋਵਾਂ ਦਾ, ਉਹ ਉੱਧਰ ਬੈਠੀ ਚੁੱਪ ਕਰਕੇ, ਤੂੰ ਇੱਧਰ ਬੈਠੀ ਆ ਤੇ ਮੈਂ ਭੁੱਖੀ ਮਰਨੀ ਆ।
ਮੈਨੂੰ ਨਾ ਆ ਕੇ ਐਵੇਂ ਸੁਣਾਇਆ ਕਰੋ ਇਦਾਂ। ਉਹਦੇ ਸਾਹਮਣੇ ਤੁਹਾਨੂੰ ਕੋਈ ਗੱਲ ਨਹੀਂ ਆਉਂਦੀ ਹੈਗੀ ਵੀ ਉਹ ਵੱਡੀ ਆ ਤੇ ਨਿੱਕੀ ਨੂੰ ਆਨੇ ਆਪਣੀ ਗੱਲਾਂ ਕਰ ਕਰ ਮਾਰੀ ਜਾਓ। ਹੱਦ ਹੀ ਹੋਈ ਆ ਕਿਤੇ। ਮੈਂ ਤਾਂ ਨਹੀਂ ਗੀ ਰੋਟੀ ਪਕਾਉਣੀ ਹੈਗੀ। ਜਦੋਂ ਉਹ ਫਿਰ ਜਿੱਦਬਾਜ਼ੀਆਂ ਕਰਦੀ ਆ ਤੇ ਮੈਂ ਕੀ ਕਰਾਂ? ਮੈਨੂੰ ਨਹੀਂ ਗੁੱਸਾ ਚੜਦਾ ਹੈਗਾ।
ਦੱਸ, ਜੇ ਉਹਦੇ ਵੱਲ ਜਾਂਦੀ ਆ ਸੰਦੀਪ ਵੱਲ, ਤੇ ਜੇ ਪਿੰਦਰ ਵੱਲ ਜਾਂਦੀ ਆ, ਤੇ ਦੋਵੇਂ ਮੈਨੂੰ ਗੱਲਾਂ ਸੁਣਾ ਦਿੰਦੀਆਂ ਨੇ ਤੇ ਰੋਟੀ ਕੋਈ ਵੀ ਨਹੀਂ ਪਕਾਉਣ ਡਈ। ਚੱਲ ਆਉਂਦੇ ਆ ਮੁੰਡੇ ਤਾਂ ਉਹਨਾਂ ਨੂੰ ਦੱਸਣੀ ਆ, ਤੇ ਨਾ ਹੋ ਤੇ ਫਿਰ ਆਪੇ ਪਕਾ ਕੇ ਖਾਣੀ ਪੈਣੀ ਆ। ਤੇ ਜੇ ਇਹਨਾਂ ਨੇ ਜਿੱਦਾਂ ਕਰਨੀਆਂ ਹੋਣ ਨਾ, ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਜਿੱਦ ਕਰਨੀ ਆ। ਉਹਨੇ ਆਖਣਾ ਆਹ ਇਹਨੇ ਲੈ ਲਿਆ ਵਾ ਤੇ ਮੈਂ ਕੋ ਰਹਿ ਗਈ ਆ, ਮੈਂ ਵੀ ਮੰਗਾ ਕੇ ਛੱਡਾਂ। ਤੇ ਰੋਟੀ ਪਕਾਉਣ ਲੱਗਿਆ ਗਾਸ਼ ਪੈਣ ਡਈ ਇਹਨਾਂ ਨੂੰ।
ਮੰਮੀ ਜੀ ਲੈ।
ਜੋਤ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੂੰ ਸੁਣਾ?
ਵਧੀਆ ਹੀ ਚਾਹੀਦਾ। ਤੇ ਇੱਥੇ ਬੈਠੇ ਜੀ ਲੋਬੀ ਜੀ?
ਇੱਦਾਂ ਹੀ ਪੁੱਤ ਬੈਠੀ ਆ।
ਬੜੇ ਬੋਏ ਬਾਏ ਮਾਰੇ ਆ, ਕਿੱਥੇ ਭਾਬੀ ਹੋਣੀ?
ਕੀ ਦੱਸਾਂ ਤੈਨੂੰ।
ਦੱਸੋ ਤੇ ਸਹੀ, ਕੀ ਹੋਇਆ?
ਦੋਵੇਂ ਅੰਦਰ ਵੜੀਆਂ ਨੇ, ਰੋਟੀ ਨਹੀਂ ਕਿਤੇ ਸਵੇਰ ਦੀ ਪਕਾਈ, ਭਾਂਡੇ ਜਾ ਕੇ ਵੇਖ ਕਿੱਦਾਂ ਮੂਧੇ ਵੱਜੇ ਨੇ। ਕੀ ਮੈਂ ਦੱਸਾਂ ਤੈਨੂੰ।
ਕਿੰਨੀ ਵਾਰੀ ਵੇਖ ਲਓ ਮੰਮੀ ਇਹਨਾਂ ਨੂੰ ਸਮਝਾ ਕੇ ਗਈ ਆ, ਪਰ ਇਹਨਾਂ ਦਾ ਉਹ ਕੰਮ ਰਹਿੰਦਾ ਵਾ ਜਦੋਂ ਵੀ ਮੈਂ ਆਵਾਂ। ਅਜੇ ਤੇ ਇਹਨਾਂ ਨੂੰ ਕੰਮ ਦਿੱਤਾ ਆ ਵੰਡ ਕੇ, ਤੇ ਜੇ ਨਾ ਦਿੱਤਾ ਹੋਏ ਤੇ ਫਿਰ ਕੀ ਕਰਨੇ? ਵੰਡਿਆ ਕੰਮ ਵੀ ਨਹੀਂ ਇਹ ਕਰ ਸਕਦੀਆਂ। ਨਾਲੇ ਕੰਮ ਹੁੰਦਾ ਕਿੰਨਾ ਕੁ ਵਾ, ਦੋ ਰੋਟੀਆਂ ਲਾਉਣੀਆਂ ਤੇ ਆ ਝਾੜੂ ਪੋਚਾ ਕਰ ਲੈਣਾ, ਤੇ ਫਿਰ ਵੀ ਇਹਨਾਂ ਦੀ ਸੂਈ ਇੱਕੋ ਗੱਲ ਤੇ ਅੜੀ ਆ, ਇੱਕ ਦੂਜੀ ਨਾਲ ਹੀ ਜਿੱਦਬਾਜ਼ੀ ਕਰਦੀਆਂ ਰਹਿੰਦੀਆਂ।
ਬਸ ਇਹੋ ਕੁਛ ਹੀ ਕਰਦੀਆਂ ਪੁੱਤ, ਤੇ ਮੈਂ ਭੁੱਖੀ ਮਰਦੀ ਰਹਿੰਦੀ ਆ। ਮੈਂ ਦੱਸ ਕਿਹਨੂੰ ਦੱਸਾਂ? ਮੈਂ ਤੇਰੇ ਵੱਲ ਵੇਖ ਕੇ ਤੇ ਖੁਸ਼ੀ ਚੜ੍ਹ ਗਈ ਆ ਮੈਨੂੰ। ਉਹ ਮੈਂ ਦੱਸ ਕੀ ਕਰਾਂ, ਉਹਨਾਂ ਵੱਲ ਵੇਖ ਵੇਖ ਕੇ ਤੇ ਮੈਨੂੰ ਰੋਣ ਆਉਂਦਾ ਵਾ। ਨਾ ਮੈਨੂੰ ਰੋਟੀ ਪਕਾ ਕੇ ਦਿੰਦੀਆਂ ਨੇ।
ਤੁਸੀਂ ਮੰਮੀ ਏਦਾਂ ਨਾ ਕਰੋ, ਐਵੇਂ ਮਨ ਨਾ ਭਰੋ। ਮੈਂ ਤੇ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਆ, ਤੁਸੀਂ ਮੇਰੇ ਕੋਲ ਆ ਜਾਓ।
ਪੁੱਤ ਨਹੀਂ ਟਾਈਮ ਲੰਘਦਾ ਧੀਆਂ ਘਰ ਰਹਿ ਕੇ, ਤੈਨੂੰ ਪਤਾ ਹੀ ਆ ਲੋਕੀ ਗੱਲਾਂ ਕਰਦੇ ਨੇ।
ਕੋਈ ਗੱਲ ਨਹੀਂ ਮੰਮੀ, ਤੁਸੀਂ ਕਿਉਂ ਫਿਕਰ ਕਰਨ ਦੇ ਜੀ? ਮੈਂ ਇਹਨਾਂ ਨੂੰ ਹੁਣੇ ਪੁੱਛਣੀ ਆ ਨਾ, ਇਹ ਕਿੱਦਾਂ ਅੰਦਰ ਵੜੀਆਂ ਵਾ ਦੋਵੇਂ ਜਾਣੀਆਂ।
ਨਹੀਂ ਪੁੱਤ, ਮੇਰੀ ਗੱਲ ਸੁਣ, ਮੁੜ ਕੇ ਕਲਾ ਪੈਂਦੀ ਆ। ਮੇਰਾ ਪੁੱਤ ਤੂੰ ਰਹਿਣ ਦੇ, ਚੱਲ ਪੁੱਤ ਤੂੰ ਬਹਿ ਮੇਰਾ ਪੁੱਤ ਅੰਦਰ ਚੱਲ, ਤੇ ਮੈਂ ਚਾਹ ਪਾਣੀ ਤੇਰੇ ਲਈ ਲਿਆਉਣੀ ਆ ਘੁੱਟ। ਨਾਲੇ ਪ੍ਰਾਹੁਣੇ ਦੀ ਸੁਣਾ, ਠੀਕ ਠਾਕ ਪ੍ਰਾਹੁਣਾ?
ਹਾਂਜੀ ਮੰਮੀ, ਉਹ ਤੇ ਠੀਕ ਠਾਕ ਨੇ, ਜੇ ਕਹਿੰਦੇ ਤੇ ਮੈਂ ਬਣਾਵਾਂ ਚਾਹ।
ਨਹੀਂ ਪੁੱਤ, ਤੂੰ ਚੱਲ ਅੰਦਰ ਬਹਿ ਮੇਰਾ ਪੁੱਤ, ਕੋਈ ਗੱਲ ਨੀ, ਮੈਨੂੰ ਇੰਨੀ ਬੜੀ ਖੁਸ਼ੀ ਜਿਹੜੀ ਤੂੰ ਆਈ ਆ।
ਮੈਂ ਕਹਿੰਦੀ ਆ ਜਾਊਗਾ ਤੁਸੀਂ ਵੀ।
ਕੋਈ ਨਹੀਂ, ਮੈਂ ਪਾਣੀ ਲਿਆਉਣੀ ਆ।
ਵੇਖਾਂ ਹਾਂ ਇਹਨਾਂ ਦੇ ਹਾਲ, ਜੇ ਮੈਂ ਕੁਝ ਕਹਿਣ ਲੱਗਦੀ ਆ ਤੇ ਮੰਮੀ ਮੈਨੂੰ ਇਹਨਾਂ ਨੂੰ ਕਹਿਣ ਨਹੀਂ ਦਿੰਦੇ ਤੇ ਆਪ ਵਿਚਾਰੇ ਭੁੱਖੇ ਭਾਣੇ ਬੈਠੇ ਆ। ਬਥੇਰੀ ਵਾਰੀ ਕਿਹਾ ਵਾ ਵੀ ਆਪਣੇ ਜੋਗੀਆਂ ਲਾ ਲਿਆ ਕਰੋ, ਤੇ ਫਿਰ ਸੋਚਦੇ ਆ ਵੀ ਆਪਣੇ ਵਾਸਤੇ ਲਾਵਾਂਗੀ ਤੇ ਕਲਾ ਪੈਣੀ ਆ। ਉਹਨਾਂ ਕਹਿਣਾ ਹੁਣ ਵੱਖਰੀ ਰੋਟੀ ਡੈ ਪਏ ਪਕਾਉਣ। ਵਿਚਾਰੇ ਕੀ ਕਰਨ, ਫਸ ਹੀ ਗਏ ਆ। ਮੈਂ ਤੇ ਕਹਿਣ ਡਈ ਮੰਮੀ ਤੁਸੀਂ ਰਹਿਣ ਦਿੰਦੇ ਸਗੋਂ।
ਲੈ ਪੁੱਤ ਪਾਣੀ। ਚੱਲ ਕੋਈ ਨਹੀਂ ਪੁੱਤ।
ਮੈਨੂੰ ਨਾ ਤੁਸੀਂ ਇਹਨਾਂ ਨਾਲ ਗੱਲ ਕਰ ਲੈਣ ਦਿੰਦੇ ਨਾ, ਤੇ ਫਿਰ ਵੇਖਿਓ ਇਹ ਕਿੱਦਾਂ ਸਿੱਧੀਆਂ ਹੁੰਦੀਆਂ ਵਾ।
ਪੁੱਤ ਮੇਰੀ ਗੱਲ ਸੁਣ, ਤੈਨੂੰ ਪਤਾ ਹੀ ਆ ਹੈਂ, ਜੇ ਗੱਲ ਕਰਕੇ ਤੇ ਮੁੜ ਕੇ ਤੂੰ ਵੀ ਬੁਰੀ ਬਣਨਾ ਵਾ, ਫਿਰ ਆਖਣਾ ਇਹ ਵੀ ਨਾ ਇੱਥੇ ਆਵੇ, ਤੇ ਚੁੱਪ ਕਰਕੇ ਉਹੀ ਰਹਿ। ਚੱਲ ਮੇਰਾ ਤੇ ਇਦਾਂ ਹੀ ਟਾਈਮ ਲੰਘਦਾ ਰਹਿਣਾ ਵਾ। ਜੋ ਮੇਰੇ ਸਿਰ ਤੇ ਪਈਆਂ ਨੇ ਹੁਣ ਮੁਸੀਬਤ, ਉਹ ਤੇ ਮੈਂ ਕੱਟਣੀ ਪੈਣੀ ਆ।
ਮੰਮੀ ਜੀ, ਡੈਡੀ ਨੂੰ ਗਏ ਨੂੰ ਅਜੇ ਸਾਲ ਹੀ ਹੋਇਆ ਵਾ ਤੇ ਇਹਨਾਂ ਨੇ ਘਰ ਦੇ ਆ ਹਾਲਾਤ ਕਰਤੇ ਆ, ਤੇ ਇਹਨਾਂ ਦੀ ਤੇ ਜ਼ਿੰਦਗੀ ਬੜੀ ਲੰਮੀ ਆ, ਗਾਂਹ ਕੀ ਕਰਨਗੇ?
ਇਹਨਾਂ ਤੇ ਮੂੰਹ ਹੀ ਦੂਜੇ ਪਾਸੇ ਲਾਤਾ ਘਰ ਦਾ, ਜਦੋਂ ਦਾ ਤੇਰਾ ਪਿਓ ਚਲ ਗਿਆ ਨਾ, ਇਹਨਾਂ ਤੇ ਘਰ ਦਾ ਛੱਡਿਆ ਕੱਖ ਨਹੀਂ।
ਕੋਈ ਨਹੀਂ ਮੰਮੀ, ਮੈਂ ਸਮਝਾਉਂਦੀ ਇਹਨਾਂ ਨੂੰ। ਠੀਕ ਆ।
ਰੁਪਿੰਦਰ।
ਵੀਰ ਜੀ, ਅਸੀਂ ਇੱਧਰ ਹੀ ਆ, ਇੱਧਰ ਆ ਜਾਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਵਧੀਆ ਵਧੀਆ।
ਹੁਣੇ ਆਏ ਜੇ?
ਹਾਂਜੀ, ਘੜੀ ਕੀ ਹੋਈ ਆ ਨੂੰ।
ਠੀਕ ਆ।
ਇਹ ਪਾਣੀ ਪੀਤਾ ਵਿਚਾਰੀ ਨੇ।
ਅੱਛਾ ਅੱਛਾ।
ਤੇ ਦਲਜੀਤ ਵੀਰ ਜੀ ਕਿੱਥੇ?
ਦਲਜੀਤ ਵੀ ਮੇਰੇ ਨਾਲ ਹੀ ਆਇਆ।
ਮਾਰਿਓ ਆਵਾਜ਼ ਮਾੜੀ ਜੀ।
ਦਲਜੀਤ, ਦਲਜੀਤ।
ਆ ਗਿਆ, ਆ ਗਿਆ। ਲੈ ਭੈਣ ਆਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਕਦੋਂ ਦੀ ਆਈ?
ਥੋੜਾ ਚਿਰ ਹੀ ਹੋਇਆ ਆਈ ਨੂੰ।
ਅੱਛਾ, ਹੋਰ ਭਾਜੀ ਠੀਕ ਹੈ?
ਹਾਂਜੀ। ਹਾਂਜੀ, ਠੀਕ ਨੇ।
ਚਲੋ ਵਧੀਆ।
ਹਾਂਜੀ ਹਾਂਜੀ। ਵੇਖੋ ਵੀਰ ਜੀ, ਆਪ ਤੇ ਤੁਸੀਂ ਦੋਵੇਂ ਜਣੇ ਰਹਿੰਦੇ ਜੇ ਘਰੋਂ ਬਾਹਰ ਤੇ ਮੰਮੀ ਰਹਿੰਦੇ ਆ ਇਕੱਲੇ ਘਰ। ਥੋੜਾ ਬਹੁਤਾ ਨਾ ਰੁਪਿੰਦਰ ਭਾਬੀ ਤੇ ਸੰਦੀਪ ਨੂੰ ਸਮਝਾਓ ਵੀ ਮੰਮੀ ਦੇ ਕੋਲ ਬੈਠਿਆ ਕਰਨ। ਵੇਖ ਲਓ ਘਰ ਦੇ ਹਾਲ, ਸਵੇਰ ਦੀ ਰੋਟੀ ਨਹੀਂ ਪਕਾਈ ਹੈਗੀ ਤੇ ਮੰਮੀ ਵਿਚਾਰੇ ਭੁੱਖੇ ਨੇ। ਤੁਸੀਂ ਸਮਝਾਉਂਦੇ ਕਿਉਂ ਨਹੀਂ ਦੋਵੇਂ ਜਾਣੇ? ਤੁਹਾਨੂੰ ਪਤਾ ਹੋਣਾ ਚਾਹੀਦਾ ਵਾ ਮੰਮੀ ਨੂੰ ਹਰ ਚੀਜ਼ ਦੀ ਲੋੜ ਵਾ। ਤੇ ਜੇ ਕੱਲ ਨੂੰ ਉਹਨਾਂ ਨੇ ਵੱਖਰੀ ਪਕਾ ਲਈ ਨਾ, ਫਿਰ ਨਾ ਰੌਲਾ ਪਾਇਓ ਦੋਵੇਂ ਜਾਣੇ ਵੀ ਮੰਮੀ ਵੱਖਰੇ ਹੋਣ ਦੀਆਂ ਗੱਲਾਂ ਕਰਦੇ ਆ। ਉਹਨਾਂ ਵਿਚਾਰਿਆਂ ਤੇ ਆਪਣਾ ਢਿੱਡ ਭਰਨਾ ਹੀ ਆ ਨਾ। ਇਹ ਮੈਡਮਾਂ ਬਣ ਕੇ ਦੋਵੇਂ ਜਣੀਆਂ ਅੰਦਰ ਬੈਠੀਆਂ ਵਾ, ਕੀ ਗੱਲ ਵਾ ਇਹਨਾਂ ਨੂੰ? ਵੱਖਰੇ ਵੱਖਰੇ ਬੂਹੇ ਮਾਰੇ ਦੋਵਾਂ ਜਾਣੀਆਂ ਨੇ। ਅਜੇ ਤੱਕ ਇਹਨਾਂ ਨੂੰ ਇਹ ਪਤਾ ਨਹੀਂ ਲੱਗਾ ਵੀ ਮੈਂ ਘਰ ਆਈ ਆ ਤੇ ਮੈਨੂੰ ਮਿਲਣ ਤੱਕ ਵੀ ਨਹੀਂ ਆਈਆਂ। ਪੁੱਛੋ ਹੈ ਇਹਨਾਂ ਨੂੰ ਵੀ ਭਲਾ ਕੀ ਗੱਲ ਵਾ।
ਲੈ, ਸਾਨੂੰ ਤੇ ਭੈਣਾ ਗੱਲ ਦਾ ਪਤਾ ਹੀ ਨਹੀਂ ਆ। ਕੋਈ ਗੱਲ ਨਹੀਂ, ਹੁਣੇ ਆਵਾਜ਼ ਮਾਰ ਕੇ ਪੁੱਛ ਲੈਣੀ ਉਹਨਾਂ ਨੂੰ।
ਉਹ ਮੈਂ ਮਾਰਦਾ ਨਾ ਆਵਾਜ਼ ਸੰਦੀਪ ਨੂੰ। ਸੰਦੀਪ,
ਰੁਪਿੰਦਰ,
ਗੱਲ ਸੁਣੋ।
ਉਹਨਾਂ ਨੇ ਆਵਾਜ਼ ਕਿੱਥੋਂ ਸੁਣਨੀ, ਤਾਂ ਕੰਨਾਂ ਨੂੰ ਲਾ ਲੈਂਦੀਆਂ ਨੇ, ਨਾ ਕਿਸੇ ਦੀ ਗੱਲ ਸੁਣਦੀਆਂ ਨਾ ਕੋ।
ਸਤਿ ਸ਼੍ਰੀ ਅਕਾਲ ਵੀ।
ਸਤਿ ਸ਼੍ਰੀ ਅਕਾਲ ਰੁਪਿੰਦਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹਿ ਜਾਓ ਇੱਥੇ।
ਨਹੀਂ, ਮੇਰੀ ਗੱਲ ਸੁਣੋ ਦੋਵੇਂ ਜਾਣੀਆਂ, ਮੰਮੀ ਰੋਟੀ ਨੂੰ ਤਰਸਣ ਡੇ ਆ, ਤੂੰ ਰੋਟੀ ਕਿਉਂ ਨਹੀਂ ਬਣਾਈ?
ਮੇਰੀ ਗੱਲ ਸੁਣੋ, ਅੱਜ ਰੋਟੀ ਦੀ ਵਾਰੀ ਮੇਰੀ ਨਹੀਂ ਸੀ, ਇਹਦੀ ਵਾਰੀ ਸੀ, ਇਹ ਬਣਾਉਂਦੀ। ਮੈਂ ਸਫਾਈ ਆਪਣੀ ਕਰ ਦਿੱਤੀ ਸੀ, ਮੈਂ ਵਿਹਲੀ ਹੋ ਗਈ ਆ।
ਨਾ ਸਫਾਈ ਬੜੀ ਝੱਸਵਾਦੀ ਕੀਤੀ ਹੈ ਨਾ, ਉਦਾਂ ਹੀ ਖਲਾਰਾ ਪਿਆ ਸੀ। ਬੰਦਾ ਬੈੱਡ ਤੋਂ ਵੀ ਖਲਾਰਾ ਚੁੱਕ ਲੈਂਦਾ ਵਾ ਕਿ ਨਹੀਂ? ਮਾੜਾ ਮਾੜਾ ਝਾੜੂ ਮਾਰਿਆ ਵਾ ਤੇ ਬਸ।
ਖਲਾਰਾ ਮੈਂ ਚੁੱਕ ਕੇ ਆਈ ਸੀ, ਮੈਨੂੰ ਕੀ ਪਤਾ ਹੁਣ ਦੁਬਾਰਾ ਤੂੰ ਪਾਤਾ ਹੋਊਗਾ।
ਆਹ ਦੁਬਾਰਾ ਮੈਂ ਪਾਤਾ, ਨਿਆਣੇ ਚ ਖੇਡਣ ਦੇ ਸੀ ਨਾ ਅੰਦਰ, ਉਹਨਾਂ ਨੇ ਪਾ ਦਿੱਤਾ ਆ।
ਕਹਿੰਦੀ ਹੁਣੀ ਆ ਬਹਾਨਾ ਲਾ ਦਿੰਨੀ ਆ ਕਿ ਸਫਾਈ ਨਹੀਂ ਚੰਗੀ ਹੋਈ।
ਮੈਂ ਤਾਂ ਹੀ ਨਹੀਂ ਰੋਟੀ ਬਣਾਈ ਹੈਗੀ ਭਾਜੀ, ਸਿੱਧੀ ਗੱਲ ਜੇ, ਜਦੋਂ ਇਹ ਨਹੀਂ ਕੰਮ ਚਾਹੀਦੇ ਕਰਦੇ ਹੈਗੇ।
ਕੋਈ ਗੱਲ ਨਹੀਂ, ਮੈਂ ਫਿਰ ਸਫਾਈ ਵੀ ਨਾ ਕਰਿਆ ਕਰੂੰਗੀ, ਕਰ ਲਿਆ ਕਰ ਆਪੇ ਹੀ।
ਨਾ ਕਰਿਆ ਕਰੋ, ਮੈਂ ਵੀ ਆਪਣੀ ਮਰਜ਼ੀ ਨਾਲ ਕੰਮ ਕਰਿਆ ਕਰੂੰ ਜਿਹੜਾ ਕਰਨਾ ਵਾ।
ਰੁਪਿੰਦਰ, ਤੁਸੀਂ ਵਾਰੀਆਂ ਜੋ ਬੱਧੀਆਂ ਵਾ ਤੇ ਰਲ ਮਿਲ ਕੇ ਕੰਮ ਕਰ ਲਿਆ ਕਰੋ। ਹਾਂ, ਪਹਿਲਾਂ ਰੋਟੀ ਪਾਣੀ ਦਾ ਕਰ ਲਿਆ ਤੇ ਮੁੜ ਕੇ ਸਫਾਈ ਦਾ ਕਰ ਲਿਆ। ਇਹ ਥੋੜੀ ਗੱਲ ਵਾ ਵੀ ਉਹਨੇ ਪਕਾਉਣੀ ਆ ਤੇ ਉਹਨੇ ਪਕਾਉਣੀ ਆ।
ਸੰਦੀਪ, ਤੁਸੀਂ ਸਾਡੇ ਸਾਹਮਣੇ ਤਮਾਸ਼ਾ ਲਾਈ ਜਾਣ ਡੀਆਂ ਹੋ ਤੇ ਬਾਅਦ ਚੋਂ ਕੀ ਕਰਦੀਆਂ ਹੋ ਗਈਆਂ?
ਉੱਠ ਕੇ ਤੇ ਚੁੱਪ ਕਰਕੇ ਰੋਟੀ ਬਣਾ ਲਿਆ ਕਰ, ਠੀਕ ਆ ਨਾ? ਜਦੋਂ ਮੇਰੀ ਵਾਰੀ ਹੁੰਦੀ ਆ ਨਾ, ਮੈਂ ਟਾਈਮ ਨਾਲ ਰੋਟੀ ਬਣਾ ਲੈਂਦੀ ਆ।
ਆਹੋ, ਮੈਨੂੰ ਪਤਾ ਵਾ ਕਿੰਨਾ ਕੁ ਬਣਾ ਲੈਣੀ ਹੈ, ਚੰਗਾ।
ਵਾਰੀ ਵੀ ਜੋਤ ਨੇ ਬੰਨੀ ਸੀ, ਜਦੋਂ ਇਕੱਠੀਆਂ ਕੰਮ ਕਰਦੀਆਂ ਸੀ ਨਾ, ਉਦੋਂ ਵੀ ਨਹੀਂ ਰਲ ਕੇ ਕਰਦੀ ਏ।
ਮੇਰਾ ਕਸੂਰ ਤਾਂ ਬੜੀ ਛੇਤੀ ਕੱਢਣਾ ਵਾ, ਆਪਣੀ ਗੱਲ ਨਹੀਂ ਮੰਨੀ ਹੈ ਨਾ ਕਿ ਮੈਂ ਕੀ ਕੀਤਾ ਵਾ।
ਤੇ ਕਸੂਰ ਹੀ ਕਸੂਰ ਹੀ ਤੇਰਾ ਵਾ, ਹੋਰ ਕਿਹਦਾ ਵਾ?
ਵੇਖੋ ਭਾਬੀ, ਵਾਰੀਆਂ ਵੀ ਉਦੋਂ ਤਾਂ ਬੰਨੀਆਂ ਸੀਗੀਆਂ, ਤੁਸੀਂ ਉਦੋਂ ਵੀ ਦੋਵੇਂ ਜਣੀਆਂ ਲੜਦੀਆਂ ਸੀ ਤੇ ਸਿਆਪਾ ਫੇਰ ਰੋਟੀ ਦਾ ਸੀ ਤੇ ਕੰਮ ਤੇ ਫੇਰ ਉਹੀ ਰਿਹਾ। ਜੇ ਤੁਸੀਂ ਨਹੀਂ ਮੰਨਣਾ ਤੇ ਮੰਮੀ ਨੂੰ ਮੈਂ ਨਾਲ ਲੈ ਜਾਨੀ ਆ, ਫਿਰ ਵੀ ਤੁਹਾਨੂੰ ਚੁੱਭਦਾ ਵਾ ਵੀ ਸਾਨੂੰ ਲੋਕਾਂ ਨੇ ਗੱਲਾਂ ਕਰਨੀਆਂ ਤੇ ਰੋਟੀ ਤੁਸੀਂ ਪਕਾ ਨਹੀਂ ਸਕਦੀਆਂ। ਜੇ ਨਹੀਂ ਪਕਾ ਸਕਦੀਆਂ ਨਾ ਤੇ ਮੈਨੂੰ ਦੱਸ ਦਿਓ, ਮੰਮੀ ਨੂੰ ਮੈਂ ਅੱਜ ਹੀ ਨਾਲ ਲੈ ਜਾਨੀ ਆ।
ਦੀਦੀ, ਆਹ ਭਲਾ ਕਿੱਦਾਂ ਦੀ ਗੱਲ ਹੋਈ? ਮੰਮੀ ਨੂੰ ਕੱਲ ਹੀ ਨਾਲ ਖੜਨਾ ਆ। ਜੇ ਕੰਮ ਦੀ ਚੱਜ ਸਵਾਦ ਨਾਲ ਵੰਡਿਆ ਹੁੰਦਾ ਨਾ ਤੇ ਸਾਰਾ ਹੀ ਕੰਮ ਹੋ ਜਾਇਆ ਕਰਨਾ ਸੀ।
ਰੁਪਿੰਦਰ, ਇੱਥੇ ਚੁੱਪ ਕਰ ਜਾ, ਜਾਓ ਜਾ ਕੇ ਤੇ ਚਾਹ ਪਾਣੀ ਬਣਾਓ ਦੋਵੇਂ ਜਾਣੀਆਂ।
ਲੈ ਆ ਤਾਂ ਸਾਰਾ ਟੱਬਰ ਇੱਥੇ ਬੈਠਾ ਵਾ। ਕੁੜੀ ਆਈ ਆ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਪੁੱਤ।
ਠੀਕ ਠਾਕ ਜੀ?
ਹਾਂ, ਠੀਕ ਠਾਕ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੋਤ, ਤੂੰ ਸੁਣਾ?
ਵਧੀਆ ਵਧੀਆ।
ਹੋਰ ਪ੍ਰਾਹੁਣਾ ਠੀਕ ਆ?
ਹਾਂਜੀ, ਠੀਕ ਠਾਕ ਨੇ।
ਹੋਰ ਬਾਕੀ ਪਰਿਵਾਰ?
ਸਾਰੇ ਵਧੀਆ, ਠੀਕ ਠਾਕ ਨੇ।
ਚੱਲ ਆ ਕਿੰਨੇ ਦਿਨ ਹੋ ਗਏ ਮੈਂ ਸਗੋਂ ਕਹਿਣ ਡਈ ਹਾਂ, ਆਉਂਦੀ ਆ ਤਾਂ ਉਧਰੋਂ ਹੋ ਕੇ ਚਲ ਜਾਂਦੀ ਆ, ਕਦੀ ਆਈ ਨੀ ਗੀ।
ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਅੱਜ ਆਵਾਂਗੀ।
ਮੈਂ ਤਾਂ ਬਾਹਰ ਸੁਣ ਡਈ ਹਾਂ, ਬੜੀ ਰੌਲੀ ਪੈਣ ਡਈ ਸੀ, ਕੀ ਗੱਲ ਹੋਈ ਆ?
ਉਹ ਚਾਚੀ ਜੀ, ਰੌਲੀ ਕਾਹਦੀ ਪੈਣੀ ਆ, ਐਦਾਂ ਘਰ ਦੀਆਂ ਡੇ ਗੱਲਾਂ ਬਾਤਾਂ ਕਰਨ।
ਉਦਾਂ ਗੱਲਾਂ ਬਾਤਾਂ ਕਰਨ ਡੇ ਸੀ ਤਾਂ ਲੱਗਾ ਹੋਣਾ ਵਾ।
ਅੱਛਾ ਅੱਛਾ, ਮੈਨੂੰ ਤਾਂ ਇਦਾਂ ਲੱਗਾ ਉੱਚੀ ਉੱਚੀ ਬੋਲਣ ਡਏ ਆ, ਪਤਾ ਨਹੀਂ ਕੋਈ ਗੱਲ ਹੋਈ ਆ।
ਨਹੀਂ ਨਹੀਂ,
ਉਹਨੇ ਨਹੀਂ, ਭੈਣ ਆਈ ਨਾ ਤਾਂ ਕਰਕੇ।
ਅੱਛਾ ਅੱਛਾ, ਠੀਕ।
ਜੋਤ ਆਈ ਨਾ, ਜੋਤ ਨਾਲ ਡੇ ਨੇ ਉੱਚੀ ਉੱਚੀ ਗੱਲਾਂ ਕਰਨ, ਤਾਂ ਕਰਕੇ ਤੁਹਾਨੂੰ ਲੱਗਾ।
ਨੀ ਮੇਰੀ ਗੱਲ ਸੁਣ, ਕਿੰਨੀਆਂ ਗੱਲਾਂ ਉੱਥੇ ਸੁਣਨੀਆਂ ਪਈਆਂ ਆ।
ਸਭ ਤੇਰੀ ਵਜ੍ਹਾ ਕਰਕੇ ਹੋਣ ਡਿਆ ਵਾ। ਜੇ ਦੋ ਫੁਲਕੇ ਲਾ ਦਿੰਦੀ ਤੇ ਕੀ ਹੋ ਚੱਲਿਆ ਸੀ?
ਮੇਰਾ ਕਰਕੇ ਹੋਣ ਦਿਆ ਵਾ ਇੱਥੇ।
ਫੁੱਲ ਨਹੀਂ ਝੜ ਚੱਲੇ ਤੇਰੇ?
ਤੇ ਮੇਰੇ ਫੁੱਲ ਝੜ ਚੱਲੇ ਸੀ ਤੇ ਤੇਰੀਆਂ ਫੀਤੀਆਂ ਲੱਥ ਚੱਲੀਆਂ ਸੀ। ਹੈਂ?
ਅੱਜ ਤੱਕ ਮੈਂ ਜੋਤ ਕੋ ਗੱਲ ਨਹੀਂ ਸੁਣੀ, ਕਿੰਨੀਆਂ ਗੱਲਾਂ ਸੁਣਾਤੀਆਂ ਉਹਨੇ ਮੈਨੂੰ।
ਤੇ ਮੈਂ ਸੁਣੀ ਸੀ? ਅੱਜ ਤੱਕ ਨਾ ਮੈਨੂੰ ਪਿੜ ਕੇ ਦਬਕਾ ਤੱਕ ਨਹੀਂ ਪਿਆ। ਆਪਣੀ ਮਰਜ਼ੀ ਨਾਲ ਕੰਮ ਕਰਦੀ ਹੁੰਦੀ ਜਿਹੜਾ ਕਰਨਾ ਵਾ।
ਆਹੋ, ਤੈਨੂੰ ਪਿਆ ਤੇ ਮੈਨੂੰ ਨਹੀਂ ਪਿਆ ਹਨਾ ਦਬਕਾ। ਤੂੰ ਅਲੋਕਾਰ ਵਾਂ।
ਆ ਕਰ ਮਾ ਇੱਥੇ। ਜੇ ਤੂੰ ਸਫਾਈ ਚੱਜ ਨਾਲ ਕਰ ਲੈਂਦੀ ਨਾ ਤੇ ਮੈਂ ਰੋਟੀਆਂ ਪਕਾ ਦਿੰਦੀਆਂ ਸੀ। ਸਿਰਫ ਤੇਰਾ ਕਰਕੇ ਮੈਂ ਰੋਟੀਆਂ ਨਹੀਂ ਪਕਾਈਆਂ, ਤੇਰਾ ਕਰਕੇ।
ਤੇ ਜੇ ਨਹੀਂ ਜੇ ਨਹੀਂ ਸਫਾਈ ਹੋਈ ਤੇ ਬਾਅਦ ਚ ਮੈਂ ਕਰ ਲੈਂਦੀ, ਫੁਲਕੇ ਤੇ ਬਣਾਉਂਦੀ ਆਪਣੇ।
ਮੈਂ ਕੋ ਬਣਾਉਂਦੀ? ਮੈਂ ਸਫਾਈ ਦਾ ਕੰਮ ਵੀ ਕਰਾਂ, ਫੁਲਕੇ ਵੀ ਬਣਾਵਾਂ, ਸਾਰੇ ਕੰਮ ਮੈਂ ਕਰਾਂ ਤੇ ਤੂੰ ਮਹਾਰਾਣੀ ਬੈਠੀ ਰਹੇ ਹਨਾ, ਹੈੱਡਫੋਨ ਲਾ ਲੈਂਦੀ ਏਡੇ ਏਡੇ ਕੰਨਾਂ ਦੇ ਵਿੱਚ।
ਜਦੋਂ ਨਹੀਂ ਜਦੋਂ ਮੈਂ ਉਹ ਮੇਰੀ ਮਰਜ਼ੀ, ਮੈਂ ਜੋ ਮਰਜ਼ੀ ਲਾਵਾਂ ਆਪਣੇ ਕਮਰੇ 'ਚ।
ਉਹ ਚੁੱਕ ਕੇ ਖੜਨੀ ਮੇਰੇ ਹੀ ਹੈ ਨਾ।
ਚੱਲ ਲੜਨਾ ਛੱਡ ਦੇ ਹੁਣ, 24 ਘੰਟੇ ਬਸ ਲੜਦੀ ਰਹਿੰਦੀ ਆ। ਐਦਾਂ ਕਰ, ਮੈਂ ਚਾਹ ਬਣਾ ਲੈਨੀ ਆ ਤੇ ਤੂੰ ਕੁਝ ਬਣਾ ਲਾ ਨਾਲ ਚਾਹ ਦੇ।
ਬਣਾਉਣਾ ਕੀ ਆ ਫਿਰ? ਜੇ ਮੈਂ ਮਰਜ਼ੀ ਨਾਲ ਬਣਾ ਲਿਆ ਨਾ, ਫਿਰ ਕਹਿਣਾ ਆਹ ਨਹੀਂ ਬਣਾਉਣਾ, ਆਹ ਬਣਾਉਣਾ ਸੀ।
ਮੈਨੂੰ ਨਹੀਂ ਪਤਾ, ਜੋ ਮਰਜ਼ੀ ਬਣਾ ਲਾ, ਠੀਕ ਆ ਨਾ? ਇਹ ਵੀ ਹੁਣ ਮੈਂ ਹੀ ਦੱਸਾਂ ਤੈਨੂੰ, ਹਰ ਕੰਮ ਮੈਂ ਹੀ ਦੱਸਣੇ ਹੁੰਦੇ ਆ। ਆਪਣੀ ਮਰਜ਼ੀ ਨਾਲ ਇਹਨੇ ਕੋਈ ਕੰਮ ਨਹੀਂ ਕਰਨਾ ਹੁੰਦਾ।
ਚੁੱਪ ਕਰੇਂਗੀ ਕਿ ਨਹੀਂ ਕਰੇਂਗੀ?
ਜਿੰਨਾ ਕੁ ਦੱਸਾਂ ਨਾ ਓਨਾ ਕੁ ਕਰਦੀ ਆ।
ਮੈਂ ਇੱਥੇ ਛੱਡ ਦੇਣਾ ਸਾਰਾ ਕੁਝ ਵੇਲਾ ਐਵੇਂ ਹੀ।
ਚੁੱਪ ਕਰਕੇ ਤੇ ਕਰੀ ਜਾ ਕੰਮ। ਕੋਈ ਗੱਲ ਨਹੀਂ, ਇਹਨਾਂ ਨੂੰ ਆ ਲੈਣ ਦੋ, ਫੇਰ ਦੱਸੂਗੀ ਇਹਨਾਂ ਨੂੰ ਪਤਾ ਮੈਂ ਕਿੱਦਾਂ ਭੈਣ ਦੇ ਸਾਹਮਣੇ ਹੇਜਲੇ ਬਣਦੇ ਸੀ।
ਲੈ ਆ ਬੈਠੀ ਆ, ਇਹ ਗੁੱਸੇ 'ਚ ਬੜੀ ਆ ਇਹ। ਸੰਦੀਪ, ਕੀ ਗੱਲ ਵਾ, ਇੰਨੇ ਗੁੱਸੇ 'ਚ ਬੈਠੀ ਆਂ?
ਤੁਹਾਨੂੰ ਤਾਂ ਜਿੱਦਾਂ ਪਤਾ ਹੀ ਨਹੀਂ ਹੈ ਨਾ, ਸਾਰਿਆਂ ਸਾਹਮਣੇ ਉੱਡ ਉੱਡ ਕੇ ਪੈਣ ਡੇ ਉਦੋਂ।
ਸੰਦੀਪ, ਹੁਣ ਇੰਨਾ ਕੁ ਤੇ ਕਰਨਾ ਹੀ ਪੈਂਦਾ ਵਾ, ਫਿਰ ਭੈਣ ਨੇ ਕਹਿਣਾ ਵਾ ਕਹਿੰਦੇ ਕੁਝ ਨਹੀਂ।
ਆਹੋ, ਸਾਰਿਆਂ ਸਾਹਮਣੇ ਬੇਇੱਜ਼ਤੀ ਕਰਿਆ ਕਰੋ ਮੇਰੀ ਕੇ। ਉਹਨਾਂ ਨੇ ਕਹਿਣਾ ਘਰ ਚੋਂ ਵੱਡੀ ਆ ਤੇ ਇਹਦੀ ਇੱਜ਼ਤ ਇੰਨੀ ਕੁ ਆ।
ਉਹ ਮੇਰੀ ਗੱਲ ਸੁਣ, ਇੰਨਾ ਕੁ ਕਰਨਾ ਪੈਂਦਾ ਵਾ, ਤੈਨੂੰ ਵੀ ਪਤਾ ਹੀ ਆ। ਉੱਥੇ ਫਿਰ ਮੈਂ ਕੀ ਕਹਿੰਦਾ ਦੱਸ?
ਆਹੋ, ਚਾਰ ਬੰਦੇ ਹੋਰ ਇਕੱਠੇ ਕਰ ਲੈਂਦੇ, ਉਹਨਾਂ ਦੇ ਸਾਹਮਣੇ ਬੇਇੱਜ਼ਤੀ ਕਰ ਦਿੰਦੇ ਨਾਲੇ।
ਉਹ ਚੱਲ ਹੁਣ ਮੰਨ ਵੀ ਜਾ, ਕੀ ਲੇਂਗੀ ਮੰਨਣਾ ਦੱਸ, ਕੀ ਲੈਣਾ ਦੱਸ?
ਬਹੁਤ ਸੋਹਣੇ ਲੱਗਣ ਡੇ ਸੀ। ਏਦਾਂ ਕਿੱਦਾਂ ਮੈਂ ਮੰਨ ਜਾ?
ਫਿਰ ਦੱਸ ਕਿੱਦਾਂ ਮੰਨਣਾ ਮੈਨੂੰ ਦੱਸ।
ਮੇਰੀ ਇੱਕ ਸ਼ਰਤ ਆ ਫਿਰ।
ਉਹ ਦੱਸ ਬਾਬਾ।
ਮੈਨੂੰ ਨਾ ਸ਼ਹਿਰ ਲੈ ਜਾਓ, ਮੈਂ ਸਵੇਰ ਦਾ ਕੁਝ ਖਾਧਾ ਨਹੀਂ ਆ, ਨਾਲੇ ਨਾ ਮੈਨੂੰ ਜੁੱਤੀ ਲੈ ਕੇ ਦੋਗੇ?
ਉਹ ਲਿਆ ਤੇ ਦਊਂਗਾ, ਇਹਨਾਂ ਨੂੰ ਤਾਂ ਰੋਟੀ ਖਵਾ ਹੁਣ।
ਸਾਰਾ ਕੁਝ ਬਣਿਆ ਵਾ, ਕੋਈ ਗੱਲ ਨਹੀਂ, ਮੰਮੀ ਨੇ ਫੜਾ ਦੇਣੀ ਰੋਟੀ।
ਅੱਛਾ, ਕੋਈ ਗੱਲ ਨਹੀਂ, ਇਹਨਾਂ ਨੂੰ ਕਹਿ ਦੇ ਆਪਾਂ ਰੋਟੀ ਖਾ ਲਈ ਆ, ਆਪਾਂ ਸ਼ਹਿਰੋਂ ਖਾ ਕੇ ਆਵਾਂਗੇ ਫਿਰ।
ਪੱਕਾ ਲੈ ਕੇ ਜਾਓਗੇ ਨਾ?
ਪੱਕਾ ਲੈ ਕੇ ਜਾਊਂਗਾ, ਲੈ ਕੇ ਕਿਉਂ ਨਹੀਂ ਜਾਣਾ?
ਇਹ ਨਾ ਹੋਵੇ ਬਾਅਦ ਚ ਮੁੱਕਰ ਜਾਓ।
ਉਹ ਜੁੱਤੀ ਵੀ ਲੈ ਕੇ ਦਊਂਗਾ ਤੇ ਰੋਟੀ ਵੀ ਸ਼ਹਿਰੋਂ ਖਾ ਕੇ ਆਵਾਂਗੇ।
ਜੇ ਮੈਨੂੰ ਹੋਰ ਕੁਝ ਪਸੰਦ ਆ ਗਿਆ ਨਾ ਤੇ ਮੈਂ ਉਹ ਵੀ ਚੀਜ਼ ਲੈਣੀ ਆ।
ਉਹ ਲਿਆ ਦੂੰਗਾ ਬਾਬਾ, ਅੱਗੇ ਵੀ ਲੈ ਕੇ ਦਿੰਨਾ ਹੀ ਆ। ਆ ਜਾ ਫਿਰ ਅੰਦਰ ਨੂੰ, ਮੰਨ ਵੀ ਜਾਇਆ ਕਰ ਕਿਤੇ।
ਹੁਣ ਚਲ ਗਈ ਆ ਨਾ ਭੈਣ, ਵੇਖਿਓ ਸਹੀ ਕਿੱਦਾਂ ਆਉਂਦੇ ਹੁਣ ਅੰਦਰ ਨੂੰ ਭੱਜੇ ਵੀ ਮਨਾ ਲਈਏ ਹੁਣ ਇਹਨਾਂ ਨੂੰ। ਪਹਿਲਾਂ ਬੜੀਆਂ ਤੇ ਗੱਲਾਂ ਕਰਨ ਦੇ ਸੀ ਉਹਨਾਂ ਦੇ ਸਾਹਮਣੇ।
ਰੁਪਿੰਦਰ, ਰੁਪਿੰਦਰ, ਕੀ ਗੱਲ ਹੋ ਗਈ ਆ?
ਗੱਲ ਦਾ ਤੁਹਾਨੂੰ ਪਤਾ ਹੀ ਹੈ ਕੀ ਗੱਲ ਹੋਈ ਹੈ, ਤੁਹਾਡੇ ਸਾਹਮਣੇ ਹੀ ਹੁੰਦੀਆਂ ਸਾਰੀਆਂ ਗੱਲਾਂ।
ਓਏ ਓਹੋ, ਉਹ ਤੂੰ ਸ਼ਦੈਣ ਹੋ ਗਈ ਆ। ਓਏ ਉਹਦੇ ਭੈਣ ਦੇ ਸਾਹਮਣੇ ਮੈਂ ਡਿਆ ਸੀ, ਉਦਾਂ ਤੈਨੂੰ ਮੈਂ ਬੋਲ ਸਕਦਾ ਵਾ ਇਦਾਂ? ਤੇ ਨਾਲੇ ਮੈਂ ਦੋਵਾਂ ਨੂੰ ਕਿਹਾ, ਮੈਂ ਤੈਨੂੰ ਕੱਲੀ ਨੂੰ ਥੋੜਾ ਕਿਹਾ ਵਾ।
ਉਹ ਚਲੋ ਠੀਕ ਵਾ, ਐਵੇਂ ਨਾ ਹੁਣ ਮੈਨੂੰ ਫੁੱਲੀਆਂ ਹੀ ਨਾ ਪਾਈ ਜਾਓ। ਜਿਹੜੀ ਗੱਲ ਹੈਗੀ ਉਹ ਮੈਨੂੰ ਦੱਸੋ।
ਓਏ ਉਹ ਚਲ ਗਈ ਆ, ਹੁਣ ਕੋਈ ਟੈਨਸ਼ਨ ਲੈਣ ਡਈ ਆ ਤੂੰ? ਮੇਰੀ ਗੱਲ ਸੁਣ, ਕਿੱਡੀ ਕੁ ਉੱਥੇ ਕਿਤੇ ਆਖਰ ਆ ਚੱਲੀ ਜੇ ਦੋ ਰੋਟੀਆਂ ਮਾਤਾ ਦੀਆਂ ਵੀ ਲਾ ਦਿੰਦੀ ਤੇ ਆਪਣੀਆਂ ਵੀ ਤੂੰ ਲਾਈਆਂ ਸੀ, ਸੰਦੀਪ ਦੀਆਂ ਤੂੰ ਰਹਿਣ ਦਿੰਦੀ।
ਮੈਂ ਇਦਾਂ ਕਰਿਆ ਕਰਨਾ ਵਾ, ਹੁਣ ਆਪਣੇ ਜੋਗੀਆਂ ਵੀ ਨਹੀਂ ਲਾਇਆ ਕਰਨੀਆਂ, ਠੀਕ ਵਾ ਨਾ? ਮੈਂ ਸ਼ਹਿਰੋਂ ਹੀ ਜਾ ਕੇ ਖਾਇਆ ਕਰਨੀ ਆ, ਕੰਮ ਹੀ ਨਿਬੜੇ।
ਉਹ ਨਾ ਮੈਂ ਬਾਊ, ਉਹ ਏਦਾਂ ਨਾ ਕਰਿਆ ਕਰ, ਐਵੇਂ ਉਹ ਗੱਲ।
ਜਿਹੜੇ ਕੰਮ ਤੁਸੀਂ ਆਏ ਆ ਨਾ, ਉਹ ਕੰਮ ਨਹੀਂ ਹੋਣੇ ਹੈਗੇ। ਐਡੀ ਛੇਤੀ ਨਹੀਂ ਮੰਨਣ ਵਾਲੀ ਹੈਗੀ, ਠੀਕ ਵਾ ਨਾ?
ਓਹੋ, ਮੈਂ ਕਹਿਣ ਤੇ ਡਿਆ ਵਾਂ, ਪਰ ਆਹ ਗਲਤੀ ਹੋ ਗਈ ਆ, ਲੈ ਕੰਨ ਫੜ ਲਾ। ਹੋਰ ਦੱਸ ਕੀ ਜਾਨੀ?
ਫਿਰ ਇੱਕ ਸ਼ਰਤ ਵਾ, ਫੇਰ ਮੈਂ ਮੰਨੂਗੀ।
ਉਹ ਦੱਸ ਹਾਂ, ਅੱਗੇ ਕਿੰਨੀਆਂ ਸ਼ਰਤਾਂ ਤੇਰੀਆਂ ਮੰਨੀਆਂ, ਦੱਸ ਦੇ ਕਿਹੜੀ ਸ਼ਰਤ ਵਾ।
ਗੱਲ ਏਦਾਂ ਵਾ, ਇੱਕ ਸੂਟ ਲੈ ਕੇ ਦਿਓ।
ਲੈ ਇੱਕ ਕਰ ਲਈ, ਤੂੰ ਦੋ ਲੈ ਲਈ ਭਾਵੇਂ ਸੂਟ।
ਪੱਕਾ?
ਆਹੋ।
ਚਲੋ ਠੀਕ ਆ। ਤੇ ਮੈਂ ਨਾ ਰੋਟੀ ਵੀ ਉੱਥੋਂ ਖਾ ਕੇ ਆਉਣੀ ਸ਼ਹਿਰੋਂ ਹੀ।
ਆਹੋ।
ਮੈਂ ਅੱਜ ਘਰ ਬਣਾਉਣੀ ਨਹੀਂ ਆ।
ਉਹ ਮੰਮੀ ਜੋਗੀਆਂ ਤੂੰ ਲਾ ਦੇ ਹਾਂ ਦੋ ਚਾਰ ਤੇ ਅਸੀਂ ਸ਼ਹਿਰੋਂ ਖਾਵਾਂਗੇ। ਤੇ ਇਹਨੇ ਤੇ ਰੋਟੀਆਂ ਖਾਣੀਆਂ ਉਹਨੇ ਵਿਚਾਰੀ ਨੇ।
ਕੋਈ ਨਹੀਂ, ਸੋਚਦੀ ਆ ਪਕਾਉਣੀ ਆ ਕਿ ਨਹੀਂ ਪਕਾਉਣੀ।
ਉਹ ਸੋਚਣਾ ਕੀ ਆ, ਵੇਖ ਲੈ ਮੈਂ ਕਿਹਾ ਤਾਂ ਉਹਨਾਂ ਦੋ ਸੂਟ ਲੈ ਲਈ ਤੇ ਜਾ ਜਾ ਕੇ ਰੋਟੀਆਂ ਲਾ ਦੇ ਉਹਨੂੰ।
ਚੱਲ ਪਕਾ ਦਿੰਦੀ ਆ ਜੇ ਕਹਿੰਦੇ ਆ ਤੇ।
ਆਹੋ, ਤੇ ਚੱਲ ਆ ਜਾ ਗਾਂਹ ਬਾਹਰ, ਉਹਨਾਂ ਕਹਿਣਾ ਅੰਦਰ ਵੜ ਗਏ ਆ।
ਤੇ ਹੁਣ ਇਹ ਆ ਵੀ ਜਿਹੜੀਆਂ ਗੱਲਾਂ ਇੱਥੇ ਹੋਣ ਦੀਆਂ ਵਾ ਨਾ, ਇਹਨਾਂ ਗੱਲਾਂ ਤੇ ਰਿਓ।
ਓਏ ਓਹੋ, ਇਹੋ ਗੱਲਾਂ ਤੇ ਰਹੂੰਗਾ, ਅੱਗੇ ਕਦੀ ਬਾਹਰ ਹੋ ਕੇ ਚੱਲਿਆ ਮੈਂ ਤੇਰੇ ਤੋਂ?
ਚਲੋ ਠੀਕ ਆ।
ਅਜੇ ਵੇਖ ਲੈ ਦਲਜੀਤ ਨੂੰ ਦਬਕੇ ਮਾਰਦਾ ਵਾ, ਮੈਂ ਨਹੀਂ ਕਦੇ ਤੈਨੂੰ ਦਬਕਾ ਮਾਰਿਆ।
ਚਲ ਜਾਓ, ਮੈਨੂੰ ਵੇਖ ਕੇ ਦੱਸੋ ਮਾੜਾ ਜਿਹਾ ਸੰਦੀਪ ਕੀ ਕਰਨ ਦੀ, ਫਿਰ ਮੈਂ ਆਉਂਦੀ ਆ ਬਾਹਰ।
ਓਏ ਉਹ ਚੱਲ ਗਏ ਆਪਣੇ ਰੂਮ 'ਚ, ਜਾ ਤੂੰ ਰੋਟੀਆਂ ਲਾ ਦੇ ਦੋ ਤੇ ਨਾਲੇ ਮਾਤਾ ਨੂੰ ਉੱਤੋਂ ਦੀ ਗਾਲੀ। ਚੰਗਾ।
ਚਲੋ ਠੀਕ।
ਆਹੋ, ਆ ਜਾ ਆ ਜਾ ਆ ਜਾ।
ਇੱਥੇ ਖਲੋਤੇ ਕੀ ਵੇਖਣ ਡਏ ਜੇ?
ਆਹ ਬਾਸਮਤੀ ਵੱਲ ਵੇਖਣ ਡਿਆ, ਵੇਖਣਾ ਕੀ ਆ।
ਉਹ ਬਾਸਮਤੀ ਦੀ ਗੱਲ ਛੱਡੋ, ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਆਈ ਆ ਨਾ, ਪਹਿਲਾਂ ਉਹ ਸੁਣੋ।
ਹਾਂ, ਦੱਸੋ ਦੱਸੋ।
ਸ਼ਰੀਕਾਂ ਦੇ ਘਰ ਅੱਜ ਚੰਗਾ ਮੇਲਾ ਲੱਗਾ ਜੇ।
ਉਹ ਕਿਹੜੀ ਗੱਲੋਂ?
ਪਤਾ ਨਹੀਂ ਗੱਲ ਦਾ ਤੇ ਨਹੀਂ ਜੇ ਮੈਨੂੰ ਪਤਾ ਲੱਗਾ। ਕੁੜੀ ਵੀ ਆਈ ਤੇ ਉੱਚੀ ਉੱਚੀ ਬੋਲਣ ਡਏ ਸੀਗੇ।
ਅੱਛਾ।
ਜਿੱਦਾਂ ਦਾ ਉਹਨਾਂ ਦਾ ਟੌਰ ਟੱਪਾ ਵਾ ਮੁੰਡਿਆਂ ਦਾ, ਇੱਕ ਲਾਉਂਦੇ ਤੇ ਇੱਕ ਪਾਉਂਦੇ। ਪਿਓ ਕਾਹਦਾ ਮਰ ਗਿਆ ਵਾ, ਇਹਨਾਂ ਦੇ ਸਿਰ ਤੋਂ ਤੇ ਭਾਰ ਹੀ ਲੱਥ ਗਿਆ ਵਾ। ਉਹ ਤੇ ਵਿਚਾਰਾ ਜ਼ਮੀਨ ਜਿੱਥੇ ਮਿਲਦੀ ਸੀ ਉੱਥੋਂ ਹੀ ਲੈ ਲੈਂਦਾ ਹੁੰਦਾ ਸੀ। ਪਰ ਮੈਨੂੰ ਲੱਗਦਾ ਵਾ ਜਿਹੜੇ ਇਹਨਾਂ ਦੇ ਲੱਛਣ ਵਾ ਨਾ, ਇਹ ਪੈਲੀ ਨੂੰ ਹੱਥ ਜ਼ਰੂਰ ਲਾਉਣਗੇ।
ਰਮਨ, ਘਰੋਂ ਤੇ ਨਿਕਲਦੇ ਨਹੀਂ, ਪੈਲੀ ਵੱਲ ਜਾਂਦੇ ਨਹੀਂ ਆ, ਤੇ ਪੈਸਾ ਕਿੱਥੋਂ ਆਉਣਾ ਵਾ? ਉਹ ਜਨਾਨੀਆਂ ਨੇ ਆਪਣੇ ਹੱਥ 'ਚ ਕਰ ਲਿਆ ਇਹਨਾਂ ਨੂੰ। ਤੈਨੂੰ ਪਤਾ ਹੈਗਾ ਜਨਾਨੀਆਂ ਕਿੱਡੀਆਂ ਤੇਜ਼ ਵਾ। ਜੇ ਦੂਜਾ ਨਿਕਲਣ ਲੱਗਦਾ ਤਾਂ ਦੂਜੀ ਆਵਾਜ਼ ਮਾਰ ਲੈਂਦੀ ਆ ਵੀ ਅਸੀਂ ਨਹੀਂ ਜਾਣਾ, ਆਪੇ ਉਹ ਕੰਮ ਕਰੇ ਨਾ ਕਰੇ। ਉਹਨਾਂ ਦੇ ਘਰ ਹੁਣ ਚੱਲਣ ਡਈ ਆ ਜਿੱਦਬਾਜੀ।
ਇਹ ਤੈਨੂੰ ਮੈਂ ਦੱਸਦਾ।
ਜਿਹੜਾ ਹਿਸਾਬ ਇਹਨਾਂ ਨੇ ਫੜਿਆ ਨਾ, ਮੈਨੂੰ ਲੱਗਦਾ ਵਾ ਵੀ ਪੈਲੀ ਨੂੰ ਹੱਥ ਲੱਗਾ ਹੀ ਖੜਾ ਵਾ।
ਉਹ ਤੂੰ ਨਾ ਉਹਨਾਂ ਦੇ ਘਰ ਆਉਣ ਜਾਣ ਰੱਖ, ਨੌਵਾਂ ਨੂੰ ਚੁੱਕਣਾ ਚੱਕਣਾ ਦੇ ਕੇ ਰੱਖ। ਪੈਲੀ ਇਹਨਾਂ ਵੇਚਣੀ ਹੀ ਵੇਚਣੀ ਆ ਜਦੋਂ ਖਰਚਾ ਨਾ ਪੂਰਾ ਹੋਇਆ ਤੇ। ਇੱਦਾਂ ਕਰਾਂਗੇ, ਤੇਰੇ ਵਾਲਾ ਸੋਨਾ ਵੇਚ ਕੇ ਤੇ ਪੈਲੀ ਲਾ ਲਾਂਗੇ ਇਹਨਾਂ ਦੀ।
ਲੈ ਮੇਰੇ ਸੋਨੇ ਦੀ ਤਾਂ ਕੋਈ ਗੱਲ ਨਹੀਂ, ਪਰ ਨਾ ਸ਼ਰੀਕਾਂ ਨੂੰ ਥੱਲੇ ਲਾ ਕੇ ਰੱਖਣਾ ਵਾ। ਇਹ ਗੱਲਾਂ ਕਰਦੇ ਹੁੰਦੇ ਸੀ ਨਾ, ਸਾਡੇ ਪਿਓ ਨੇ ਇੰਨੀ ਜ਼ਮੀਨ ਬਣਾਈ ਆ। ਕੋਈ ਗੱਲ ਨਹੀਂ, ਉਹ ਜ਼ਮੀਨ ਦੇ ਮਾਲਕ ਅਸੀਂ ਆਪ ਹੀ ਬਣਾਂਗੇ। ਇਹ ਨਾ ਟੱਲੀਆਂ ਹੀ ਵਜਾਉਣਗੇ ਮੁੜ ਕੇ।
ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ।